ਡਿਸੇਬਿਲਿਟੀ ਦੀ ਕੈਟਾਗਰੀ ਹੈਗੀ ਹੈ ਤੇ ਇੱਕ ਅ, ਸਾਡੀ ਜੋ ਅ, ਅੰਮ੍ਰਿਤਸਰ ਦੀ ਖਾਸੀਅਤ ਹੈ ਟੂਰਿਜ਼ਮ ਐਂਡ ਕਲਚਰ, ਉਹਦੇ ਤੇ ਸਸਟੇਨੇਬਲ ਟੂਰਿਜ਼ਮ ਦੀ ਸਾਡੀ ਕੈਟਾਗਰੀ ਵੀ ਹੈਗੀ ਹੈ ਅ, ਤੇ ਇੱਕ ਸਾਡੀ ਯੰਗ ਐਂਟਰਪ੍ਰੀਨਿਓਰਸ ਦੀ ਕੈਟਾਗਰੀ ਹੈਗੀ ਹੈ, ਜੋ ਕਿ up to age thirty years, ਭਾਵੇਂ ਕਾਲਜ ਦੇ ਵਿੱਚ ਹੋਣ, ਭਾਵੇਂ ਕੁਝ ਵੀ ਕਰ ਰਹੇ ਹੋਣ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਬੇਸਿਕਲੀ ਇੱਕ ਟੈਲੈਂਟ ਹੈ ਜਿਹੜਾ ਉਹਦਾ ਸਰਚ ਹੈ। It is not ਕਿ ਅ, ਜ਼ਰੂਰੀ ਹੈ ਕਿ ਤੁਹਾਡੀ ਐਮ ਬੀ ਏ ਹੋਈ ਹੋਵੇ ਜਾਂ ਤੁਸੀਂ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਹੋਵੋ। ਤੁਹਾਡੇ ਕੋਲ ਇੱਕ ਆਈਡੀਆ ਹੈ, ਤੁਹਾਨੂੰ ਲੱਗਦਾ ਹੈ ਕਿ ਇੱਕ ਆਈਡੀਆ ਜਿਹੜਾ ਹੈਗਾ ਬਹੁਤ ਵਧੀਆ ਆਈਡੀਆ ਹੈਗਾ ਹੈ, ਜੋ ਕਿ ਜਾਂ ਤਾਂ ਕਿਸੇ ਦੀ ਅ, ਜ਼ਿੰਦਗੀ ਬਦਲ ਸਕਦਾ ਹੈਗਾ ਹੈ, ਜਾਂ ਤੁਹਾਨੂੰ ਲੱਗਦਾ ਹੈ ਬਹੁਤ ਈਜ਼ੀਲੀ ਰੈਪਲੀਕੇਬਲ ਹੈ, ਇਹਦੀ ਲੋੜ ਹੈਗੀ ਹੈ। ਅਮ, ਇਸ ਤਰ੍ਹਾਂ ਦੇ ਕੋਈ ਵੀ ਆਈਡੀਆਜ਼ ਜਿਹੜੇ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਆਈਡੀਆ ਤਾਂ ਬਹੁਤ ਵਧੀਆ ਹੈ, ਬਟ ਮੇਰੇ ਕੋਲ ਨਾ ਫੰਡਿੰਗ ਹੈ, ਮੈਨੂੰ ਪਤਾ ਨਹੀਂ ਕਿ ਅੱਗੇ ਇਸ ਨੂੰ ਕਿਸ ਤਰੀਕੇ ਨਾਲ ਲੈ ਕੇ ਜਾਣਾ ਹੈ, ਇਹ ਕੰਪੀਟੀਸ਼ਨ ਤੁਹਾਡੇ ਲਈ ਹੈਗਾ ਹੈ। ਹਰੇਕ ਕੈਟਾਗਰੀ ਦੇ ਵਿੱਚ ਅਸੀਂ ਫਸਟ, ਸੈਕਿੰਡ, ਥਰਡ ਪ੍ਰਾਈਜ਼ ਤਾਂ ਕੱਢ ਹੀ ਰਹੇ ਹੈਗੇ ਹਾਂ, ਬਟ ਉਸ ਤੋਂ ਇਲਾਵਾ ਜਿਹੜਾ ਤੁਹਾਨੂੰ ਇੱਕ ਐਕਸਪੀਰੀਅੰਸ ਮਿਲ ਰਿਹਾ ਹੈ, ਇੱਕ ਐਕਸਪੋਜ਼ਰ ਮਿਲ ਰਿਹਾ ਹੈ ਨੈਟਵਰਕਸ ਤੇ ਇੰਡਸਟਰੀ ਜਿਹੜੇ ਐਕਸਪਰਟਸ ਹੈ ਉਹਨਾਂ ਦਾ, ਤੇ ਕਾਫੀ ਬੱਚਿਆਂ ਨੇ ਜੇ ਸ਼ਾਰਕ ਟੈਂਕ ਦੇਖਿਆ ਹੋਊ- ਹੋਊ- ਹੋਊਗਾ ਤਾਂ ਉਹ ਇਸੇ ਬੇਸਿਸ ਤੇ ਹੈਗਾ ਕਿ ਅ, ਸਾਡੀ ਜਿਹੜੀ ਜੂਰੀ ਹੈ ਪਲੱਸ ਜਿਹੜੀ ਸਾਡੇ ਇੰਡਸਟਰੀ ਐਕਸਪਰਟਸ ਹੈ, ਜੇ ਉਹਨਾਂ ਨੂੰ ਕੋਈ ਆਈਡੀਆ ਇੰਨਾ ਸੋਹਣਾ ਲੱਗ ਗਿਆ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਉਹਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਹਾਂ, ਤਾਂ ਉਹ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ। ਇਸ ਤੋਂ ਇਲਾਵਾ ਜਿਹੜੀ ਸਰਕਾਰੀ ਬੈਨੀਫਿਟਸ ਜਿਹੜੇ ਸਟਾਰਟਅਪ ਪੰਜਾਬ ਦੇ ਰਜਿਸਟ੍ਰੇਸ਼ਨ ਦੇ ਨਾਲ ਤੁਹਾਨੂੰ ਮਿਲਦੇ ਹੈਗੇ ਹੈ, ਜਾਂ ਲੋਨ ਦੇ ਵਿੱਚ ਜਿਹੜੀ ਸਬਵੈਂਸ਼ਨ ਹੈਗੀ ਹੈ ਉਹ ਵੀ ਤੁਹਾਨੂੰ ਮਿਲਦੀ ਹੈਗੀ ਹੈ, ਉਹ ਸਾਰਾ ਕੁਝ ਅਸੀਂ ਤੁਹਾਡਾ ਕਰਾਵਾਂਗੇ ਤੇ ਤੁਹਾਨੂੰ ਸੈਟਲ ਕਰਕੇ ਤੁਹਾਨੂੰ ਐਦਾਂ ਨਹੀਂ ਕਿ ਬਸ ਤੁਹਾਡਾ ਅੱਜ ਤੁਹਾਡਾ ਆਈਡੀਆ ਪਸੰਦ ਆ ਗਿਆ ਤੇ ਤੁਹਾਨੂੰ ਇੱਕ ਫਰਸਟ ਪ੍ਰਾਈਜ਼ ਮਿਲ ਗਿਆ ਤੇ ਅਸੀਂ ਤੁਹਾਨੂੰ ਛੱਡਤਾ। ਤੁਹਾਡਾ ਹੱਥ ਅਸੀਂ ਲਾਈਫ ਲੌਂਗ ਤੁਹਾਨੂੰ ਗਾਈਡ ਕਰਾਂਗੇ, ਤੁਹਾਡਾ ਹੱਥ ਫੜਾਂਗੇ ਤੇ ਤੁਹਾਨੂੰ ਇੱਕ ਮੈਂਟਰ ਵੀ ਮਿਲਦਾ ਹੈ। ਕਾਫੀ ਲੋਕ ਇਹ ਕਹਿਣਗੇ ਕਿ ਸਾਨੂੰ ਤਾਂ ਦੱਸਣਾ ਹੀ ਨਹੀਂ ਆਂਦਾ ਕੁਝ, ਅਸੀਂ ਕਦੀ ਮਾਈਕ ਹੀ ਨਹੀਂ ਫੜਿਆ, but point is this only ਕਿ ਤੁਹਾਨੂੰ ਇਹ ਸਾਰੀ ਜਿਹੜੀ ਗਾਈਡੈਂਸ ਹੈ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਬਿਲਕੁਲ ਬਿਲਕੁਲ।
ਅਸੀਂ ਇੱਕ ਲੈਵਲ ਪਲੇਇੰਗ ਫੀਲਡ ਦੇਣਾ ਚਾਹੁੰਦੇ ਹਾਂ ਹਰੇਕ ਉਸ ਇਨਸਾਨ ਨੂੰ ਜਿਹਦੇ ਕੋਲ ਇੱਕ ਬਹੁਤ ਵਧੀਆ ਵਧੀਆ ਆਈਡੀਆ ਹੈ, ਭਾਵੇਂ ਉਹ ਸਾਡੇ ਘਰਾਂ ਦੇ ਵਿੱਚ ਜਿਹੜੀ ਬੀਬੀਆਂ ਹੈਗੀਆਂ ਹੈਗੀਆਂ ਉਹਨਾਂ ਦਾ ਹੁਣ ਵੀ ਕੁਛ ਨਾ ਕੁਛ ਬਿਜ਼ਨਸ ਚੱਲਦਾ ਹੈਗਾ, ਕੋਈ ਸਾਡਾ ਰੇਹੜੀ ਵਾਲਾ ਹੈਗਾ ਬਹੁਤ ਵਧੀਆ, ਉਹਦਾ ਸਟਰੀਟ ਫੂਡ ਦਾ ਕੋਈ ਬਿਜ਼ਨਸ ਹੈਗਾ ਹੈ, ਕੋਈ ਬੱਚਾ ਹੈਗਾ ਕਾਲਜ 'ਚ ਪੜ੍ਹਦਾ ਹੈਗਾ, ਜਾਂ ਕੋਈ ਬੱਚੀਆਂ ਜੋ ਸਕੂਲ 'ਚ ਪੜ੍ਹਦੀਆਂ ਨੇ ਉਹਨਾਂ ਦੇ ਵੀ ਕੋਈ ਵਧੀਆ ਆਈਡੀਆ ਹੋ ਸਕਦੇ। ਤਾਂ ਤੁਸੀਂ ਅ, ਕੋਈ ਵੀ ਤੁਹਾਨੂੰ ਪੈਸੇ ਨਹੀਂ ਦੇਣ ਦੀ ਲੋੜ ਰਜਿਸਟ੍ਰੇਸ਼ਨ ਦੇ ਲਈ, ਬਟ ਤੁਸੀਂ ਇੱਥੋਂ ਬਹੁਤ ਕੁਝ ਸਿੱਖ ਕੇ ਜਾਓਗੇ, ਬਹੁਤ ਕੁਝ ਤੁਸੀਂ ਜਿੱਤ ਕੇ ਜਾਓਗੇ। ਅ, ਭਾਵੇਂ ਤੁਸੀਂ ਫਸਟ, ਸੈਕਿੰਡ, ਥਰਡ ਆਓ ਜਾਂ ਨਾ ਆਓ, it doesn't matter, ਤੇ ਤੁਹਾਨੂੰ ਇੱਕ ਬਹੁਤ ਵਧੀਆ ਇੱਕ ਐਕਸਪੋਜ਼ਰ ਤੇ ਪਲੇਟਫਾਰਮ ਮਿਲੇਗਾ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਕਿਊ ਆਰ ਕੋਡ ਰਾਹੀਂ ਜਾਂ ਸਾਡੇ ਹੈਲਪਲਾਈਨ ਨੰਬਰ ਰਾਹੀਂ ਅ, ਤੁਸੀਂ ਇਸ ਦੇ ਲਈ ਜ਼ਰੂਰ ਰਜਿਸਟਰ ਕਰੋ ਤੇ ਪੰਦਰਾਂ ਫਰਵਰੀ ਆਖਰੀ ਡੇਟ ਹੈ ਜਿਸ ਤੇ ਤੁਸੀਂ ਰਜਿਸਟਰ ਕਰ ਸਕਦੇ ਹੋ। ਤੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਗਾਈਡੈਂਸ ਦੀ ਲੋੜ ਹੈ, ਅਸੀਂ ਤੁਹਾਡੇ ਲਈ ਹੈਗੇ ਹਾਂ ਤੇ ਅਸੀਂ ਇੱਕ ਲੈਵਲ ਪਲੇਇੰਗ ਫੀਲਡ ਸਾਰਿਆਂ ਨੂੰ ਦੇਣਾ ਚਾਹ ਰਹੇ ਹਾਂ।
ਮੈਮ, ਮੇਨ ਦਿੱਕਤ ਆਉਂਦੀ ਹੈ ਕਿ ਅਰਬਨ ਅਰਬਨ ਸਟੇਟ ਤੇ ਅਰਬਨ ਦੇ ਵਿੱਚ ਤਾਂ ਚਲੋ ਲੋਕ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ, ਗਾਈਡੈਂਸ ਹੋ ਜਾਂਦੀ ਹੈ, ਬਟ ਜੋ ਰੂਰਲਸ ਹੈ, ਰੂਰਲ ਦੇ ਵਿੱਚ ਜਿਹੜੀ ਹੈ ਅਵੇਅਰਨੈਸ ਨਹੀਂ ਹੈ।
ਅਸੀਂ ਨਾ ਸਪੈਸ਼ਲੀ ਵੈਨਸ ਵੀ ਚਲਾ ਰਹੇ ਹੈਗੇ ਹੈ। ਅਸੀਂ ਜਿੱਦਾਂ ਸਾਡੇ ਮਹਿਕਮੇ ਹੈਗੇ ਹੈ, ਆਲਰੇਡੀ ਸੈਲਫ ਹੈਲਪ ਗਰੁੱਪਸ ਨਾਲ ਕੰਮ ਕਰਦੇ ਹੈ, ਸਾਡੀ ਕੁਝ ਐਨ ਜੀ ਓਜ਼ ਨੇ, ਜਿੱਦਾਂ ਆਪਣਾ ਐਨ ਆਰ ਐਲ ਐਮ ਹੋ ਗਿਆ, ਫਿੱਕੀ ਫਲੋ ਆਲਰੇਡੀ ਕੰਮ ਕਰ ਰਹੀ ਹੈਗੀ ਹੈ, ਸਾਡੀ ਕਾਫੀ ਵੈਨਸ ਵੀ ਜਾਣਗੀਆਂ। ਅਸੀਂ ਤਾਂ ਹਰ ਇੱਕ ਥਾਂ ਤੇ ਮੈਸੇਜ ਪਹੁੰਚਾਉਣਾ ਚਾਹੁੰਦੇ ਤੇ ਤੁਹਾਡੇ ਰਾਹੀਂ ਵੀ ਅਸੀਂ ਇਹ ਹਰ ਘਰ ਤੱਕ ਇੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਤੁਸੀਂ ਜ਼ਰੂਰ, ਜੇ ਤੁਹਾਡੇ ਕੋਲ ਆਈਡੀਆ ਹੈ, ਤੁਸੀਂ ਨਾ ਸੋਚੋ ਕਿ ਇਹ ਬਹੁਤ ਵਧੀਆ ਹੋਣਾ ਜਾਂ ਖਰਾਬ ਹੋਣਾ, ਤੁਸੀਂ ਸਿੰਪਲੀ ਪਾਰਟਿਸਿਪੇਟ ਕਰੋ। ਬਾਕੀ ਜਿਹੜੀ ਸਕਰੀਨਿੰਗ ਵਗੈਰਾ ਉਹ ਸਾਡੀ ਜਿਹੜੀ ਨਿਰਪੱਖ ਜੂਰੀ ਹੈ ਉਹ ਕਰੇਗੀ ਤੇ ਉਸ ਤੋਂ ਬਾਅਦ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਜੇ ਤੁਹਾਡੇ ਕੋਲ ਇੱਕ ਆਈਡੀਆ ਹੈ, ਤੁਹਾਨੂੰ ਲੱਗਦਾ ਕਿ ਬਹੁਤ ਬਸ ਸਾਨੂੰ ਕੋਈ ਗਾਈਡ ਕਰ ਦੇ, ਇਹ ਇਹ ਤੁਹਾਡੇ ਲਈ ਇਹ ਕੰਪੀਟੀਸ਼ਨ।
ਇੱਕੀਵੀਂ ਸਦੀ ਹੈ ਔਰ ਅੱਜ ਵੀ ਕੁਝ ਪਰਿਵਾਰ ਇਹੋ ਜਿਹੇ ਨੇ ਕਿ ਜੋ ਆਪਣੇ ਬੱਚਿਆਂ ਨੂੰ, ਬੱਚਿਆਂ ਕੋਲ ਆਈਡੀਆਜ਼ ਹੁੰਦੇ ਨੇ, ਬਟ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਦਬਾ ਜਾਂਦਾ ਕਿ ਬਾਹਰ ਕਿੱਥੇ ਜਾਓਗੇ, ਕੀ ਕਰੋਗੇ। ਉਹਨਾਂ ਨੂੰ ਕੀ ਕਰੋਗੇ?
ਮੈਂ ਉਹਨਾਂ ਨੂੰ ਵੀ ਇਹੀ ਕਹਾਂਗੀ ਜੀ, ਤੁਸੀਂ ਆਪਣੇ ਜਿੱਦਾਂ ਅਸੀਂ ਤੁਹਾਨੂੰ ਇੱਕ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ, ਇੱਕ ਬ੍ਰਿਜ ਬਣ ਰਹੇ ਹੈ, ਐਜ਼ ਪੇਰੈਂਟਸ ਵੀ ਸਾਡਾ ਇਹੀ ਫਰਜ਼ ਹੈ ਕਿ ਸਾਡੇ ਜਿਹੜੇ ਬੱਚੇ ਹੈ ਉਹ ਸਾਡੇ ਤੋਂ ਵਧੀਆ ਇੱਕ ਜ਼ਿੰਦਗੀ ਜੀ ਸਕਣ। ਅਸੀਂ ਤਾਂ ਹੀ ਸਕਸੈਸਫੁਲ ਆਪਾਂ ਆਪਣੇ ਆਪ ਨੂੰ ਕਹਿੰਦੇ ਜੇ ਸਾਡੇ ਬੱਚੇ ਸਾਡੇ ਤੋਂ ਵੀ ਵਧੀਆ ਕਰ ਜਾਣ। ਸੋ ਮੈਂ ਤੁਹਾਨੂੰ ਇਹੀ ਕਹਾਂਗੀ ਜੀ ਕਿ ਇਹ ਜਿਹੜੇ ਸਾਡੇ ਬੱਚੇ ਨਹੀਂ ਆਪਾਂ ਬਾਹਰ ਭੇਜ ਦਿੰਦੇ, ਇਹ ਇਸ ਚੀਜ਼ ਨੂੰ ਰੋਕਣ ਲਈ ਹੈ। ਸਾਡੇ ਬੱਚੇ ਇੱਥੇ ਹੀ ਬਹੁਤ ਵਧੀਆ ਕਮਾ ਵੀ ਸਕਦੇ ਆ, ਹੋਰਨਾਂ ਨੂੰ ਵੀ ਕੰਮ ਦੇ ਸਕਦੇ ਆ। ਮਤਲਬ EMPLOYMENT ਸਿਰਫ ਇਹ ਨਹੀਂ ਹੈ ਕਿ ਲੈਣਗੇ, ਉਹ ਰੈਦਰ ਕ੍ਰੀਏਟ ਵੀ ਕਰਨਗੇ। ਉਹ ਪੰਜ ਬੱਚਿਆਂ ਹੋਰ ਨੂੰ EMPLOYMENT ਦਿਵਾ ਸਕਦੇ ਆ ਜੇ ਇਦਾਂ ਦੇ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨ।
Thank you ma'am.
Thank you so much ਜੀ, thank you.